ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸ਼੍ਰੋਮਣੀ ਕਮੇਟੀ ਨੇ ਆਪਣਾ ਇਜਲਾਸ ਜਿਹੜਾ ਉਹ ਅਠਾਈ ਅਕਤੂਬਰ ਨੂੰ ਸੱਦ ਲਿਆ ਤੇ ਜਦੋਂ ਇਹ ਤੋਂ ਪਹਿਲਾਂ ਇਜਲਾਸ ਹੋਇਆ ਸੀਗਾ ਤੇ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਏਗਾ ਤੇ ਸਾਡੇ ਦਰਸ਼ਕਾਂ ਨੂੰ ਵੀ ਯਾਦ ਹੋਏਗਾ ਕਿ ਬੀਬੀ ਜਗੀਰ ਕੌਰ ਹੋਣਾ ਨੇ ਵੀ ਫਾਈਟ ਦਿੱਤੀ ਸੀ, ਤੇ ਇਸ ਵੇਲੇ ਬੀਬੀ ਜਗੀਰ ਕੌਰ ਹੋਣੀ ਜਿਹੜੇ ਆ ਉਹ ਅਕਾਲੀ ਸੁਧਾਰ ਲਹਿਰ ਜਿਹੜਾ ਇੱਕ ਮੋਰਚਾ ਇਹਨਾਂ ਨੇ ਬਣਾਇਆ ਹੋਇਆ ਉਹਦੇ ਵਿੱਚ ਨੇ, ਤੇ ਕੀ ਇਸ ਵਾਰ ਫੇਰ ਬੀਬੀ ਜਗੀਰ ਕੌਰ ਹੋਣੀ ਜਿਹੜੇ ਆ ਉਹ ਮੈਦਾਨ 'ਚ ਉਤਰਨਗੇ? ਕਿਉਂਕਿ ਦੂਜੇ ਪਾਸੇ ਹਰਜਿੰਦਰ ਸਿੰਘ ਧਾਮੀ ਨੇ ਜਿਹੜੇ ਇਸ ਵੇਲੇ ਮੌਜੂਦਾ ਐਸਜੀਪੀਸੀ ਮੈਂਬਰ ਵੀ ਨੇ, ਉਹਨਾਂ ਦਾ ਅਕਸ ਵੀ ਬੜਾ ਸਾਫ਼ ਹੈ, ਸਾਊ ਵਤੀਰੇ ਵਾਲੇ ਆ। ਕਿੱਦਾਂ ਦੇਖਦੇ ਹੋ ਅਠਾਈ ਅਕਤੂਬਰ ਨੂੰ ਹੋਣ ਵਾਲਾ ਸ਼੍ਰੋਮਣੀ ਕਮੇਟੀ ਦਾ ਇਜਲਾਸ ਤੇ ਸੁਖਬੀਰ ਬਾਦਲ ਜਿਨ੍ਹਾਂ ਨੂੰ ਤੀਹ ਅਗਸਤ ਨੂੰ ਤਨਖਾਹੀਆ ਐਲਾਨਿਆ ਗਿਆ ਸੀਗਾ, ਹਾਲੇ ਤੱਕ ਕਿਸੇ ਕਿਸਮ ਦੀ ਕੋਈ ਸਜ਼ਾ ਜਿਹੜੀ ਆ ਉਹਨਾਂ ਨੂੰ ਨਹੀਂ ਲਗਾਈ ਗਈ?
ਜਿੱਥੋਂ ਤੱਕ ਸ਼੍ਰੋਮਣੀ ਕਮੇਟੀ ਦੇ ਜਨਰਲ ਅਜਲਾਸ ਦੀ ਗੱਲ ਆ ਜੀ, ਇਹ ਹਰ ਸਾਲ ਪ੍ਰਧਾਨਗੀ ਸਮੇਤ ਚਾਰ ਅਹੁਦੇਦਾਰ ਤੇ ਗਿਆਰਾਂ ਐਗਜ਼ੈਕਟਿਵ ਮੈਂਬਰਾਂ ਦੀ ਚੋਣ ਹੋਣੀ ਹੁੰਦੀ ਆ। ਉਹ ਪਹਿਲੀ ਅਕਤੂਬਰ ਤੋਂ ਲੈ ਕੇ ਤੇ ਤੀਹ ਨਵੰਬਰ ਤੱਕ ਕਿਸੇ ਵੇਲੇ ਵੀ ਕੀਤੀ ਜਾ ਸਕਦੀ ਹੈ। ਜੇ ਤੀਹ ਨਵੰਬਰ ਤੱਕ ਨਹੀਂ ਕੀਤੀ ਜਾਂਦੀ, ਫਿਰ ਆਟੋਮੈਟਿਕਲੀ ਇੱਥੇ ਡੀਸੀ ਜਿਹੜਾ ਉਹ ਚਾਰਜ ਲੈ ਲੈਂਦਾ ਵੀ ਤੁਸੀਂ ਤੁਹਾਡੀ ਜਿਹੜੀ ਆ ਟੈਨਿਓਰ ਖਤਮ ਹੋ ਗਈ ਹੈ ਜੀ। ਹੁਣ ਐਤਕੀ ਜਿਹੜਾ ਇਹਨਾਂ ਨੇ ਅਠਾਈ ਅਕਤੂਬਰ ਤੇ ਰੱਖ ਲਿਆ, ਪਹਿਲਾਂ ਜਿਹੜੀ ਪਿਛਲੀ ਐਗਜ਼ੈਕਟਿਵ ਮੀਟਿੰਗ ਹੋਈ ਉਹ 'ਚ ਕੋਈ ਫੈਸਲਾ ਨਹੀਂ ਲਿਆ ਗਿਆ। ਆਮ ਤੌਰ ਤੇ ਇਹ ਐਗਜ਼ੈਕਟਿਵ ਮੀਟਿੰਗ 'ਚ ਫੈਸਲਾ ਲੈ ਲੈਂਦੇ ਆ ਤੇ ਗਾਂਹ ਮੁੜ ਕੇ ਐਲਾਨ ਕਰ ਦਿੰਦੇ ਆ, ਲੇਕਿਨ ਐਤਕੀ ਜਦੋਂ ਐਗਜ਼ੈਕਟਿਵ ਦੀ ਮੀਟਿੰਗ 'ਚ ਫੈਸਲਾ ਨਹੀਂ ਲਿਆ ਗਿਆ ਸੀ, ਇੰਝ ਮਹਿਸੂਸ ਹੁੰਦਾ ਵੀ ਸ਼ਾਇਦ ਇਹ ਇਜਲਾਸ ਫਿਰ ਨਵੰਬਰ 'ਚ ਹੋਊਗਾ। ਤੇ ਜੇ ਮੈਂ ਕਹਾਂ ਵੀ ਕਾਹਲੀ 'ਚ ਫੈਸਲਾ ਲਿਆ ਗਿਆ ਵਾ, ਇਹ ਇਹਦੇ ਤੇ ਕੋਈ ਅਤਕਥਨੀ ਨਹੀਂ ਹੋਊਗੀ। ਵੈਸੇ ਆਪਾਂ ਇਤਰਾਜ਼ ਨਹੀਂ ਕਰ ਸਕਦੇ ਕਿ ਉਹ ਪ੍ਰਧਾਨ ਕੋਲ ਪਾਵਰ ਹੈਗੀ, ਉਹ ਇਜਲਾਸ ਬੁਲਾ ਸਕਦਾ ਵਾ। ਪ੍ਰਧਾਨ ਨੇ ਆਪਣੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਆਪਣਾ ਇਜਲਾਸ ਬੁਲਾ ਲਿਆ ਤੇ ਇੱਕੀ ਦਿਨ ਦਾ ਟਾਈਮ ਹੁੰਦਾ ਵਾ, ਨੋਟੀਫਿਕੇਸ਼ਨ ਇੱਕੀ ਦਿਨ ਦਾ ਹੁੰਦਾ ਵੀ ਘੱਟੋ ਘੱਟ ਇੱਕੀ ਦਿਨ ਇਜਲਾਸ ਦੇ ਵਿੱਚ ਤੇ ਅਨਾਉਂਸਮੈਂਟ ਹੋਣੇ ਚਾਹੀਦੇ ਆ। ਇਸੇ ਕਰਕੇ ਸੱਤ ਨੂੰ ਇਹਦਾ ਅਨਾਉਂਸਮੈਂਟ ਕੀਤੀ ਆ ਤੇ ਅਠਾਈ ਦਾ ਇਜਲਾਸ ਬੁਲਾ ਲਿਆ। ਬਾਰਾਂ ਵਜੇ ਤੇਜਾ ਸਿੰਘ ਸਮੁੰਦਰੀ ਹਾਲ, ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਹੈ ਤੇ ਉਹਦੀ ਪਹਿਲੀ ਮੰਜ਼ਿਲ ਦੇ ਉੱਤੇ ਬਕਾਇਦਾ ਤੌਰ ਤੇ ਹਾਲ ਆ, ਜਿੱਥੇ ਅਕਸਰ ਹੀ ਜਿਹੜੀਆਂ ਇਹਨਾਂ ਦੀਆਂ ਇਜਲਾਸ ਹੁੰਦੇ ਨੇ। ਪਰ ਮੈਨੂੰ ਇਸ ਗੱਲ ਦਾ ਅਫਸੋਸ ਵੀ ਆ, ਅਸੀਂ ਸਿੱਖਾਂ ਦੀ ਪਾਰਲੀਮੈਂਟ ਕਹਿੰਦੇ ਆ, ਜਿਹੜੇ ਮਿੰਨੀ ਪਾਰਲੀਮੈਂਟ ਕਹਿੰਦੇ ਉਹ ਗਲਤ ਨੇ। ਇਹ ਸਿੱਖਾਂ ਦੀ ਪਾਰਲੀਮੈਂਟ ਆ। ਜੇ ਭਾਰਤ ਦੀ ਪਾਰਲੀਮੈਂਟ ਲੈ ਲਓ, ਪੰਜਾਬ ਵਿਧਾਨ ਸਭਾ ਲੈ ਲਓ, ਉੱਥੇ ਕਈ ਕਈ ਦਿਨ ਇਜਲਾਸ ਚੱਲਦੇ ਆ। ਸਾਡਾ ਇਜਲਾਸ ਦੋ ਘੰਟੇ ਚੱਲ ਕੇ ਬਸ ਬੱਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ ਦੇ ਜੈਕਾਰਿਆਂ 'ਚ ਖਤਮ ਹੋ ਜਾਂਦਾ।
ਚਾਹੀਦਾ ਉੱਥੇ ਵੀ ਇੱਕ ਇੱਕ ਮੈਂਬਰ ਨੂੰ ਮੌਕਾ ਦਿੱਤਾ ਜਾਵੇ ਆਪਣੀ ਗੱਲ ਕਰਨ ਦਾ, ਪਰ ਨਹੀਂ ਦਿੱਤਾ ਜਾਂਦਾ। ਵਿਰੋਧੀ ਧਿਰ ਦੇ ਮੈਂਬਰਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ, ਸਮਾਂ ਨਹੀਂ ਦਿੱਤਾ ਜਾਂਦਾ, ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ। ਡਿਕਟੇਟਰਸ਼ਿਪ ਆ। ਜਿਹੜੀਆਂ ਗੱਲਾਂ ਦਾ ਬਾਬੇ ਨਾਨਕ ਨੇ ਵਿਰੋਧ ਕੀਤਾ ਸੀ ਨਾ, ਉਹ ਸਾਰੀਆਂ ਇੱਥੇ ਇੰਪਲੀਮੈਂਟ ਹੁੰਦੀਆਂ ਨੇ। ਹੁਣ ਅਠਾਈ ਤਰੀਕ ਦਾ ਮੈਂ ਇਜਲਾਸ ਬੁਲਾ ਲਿਆ। ਮੈਂ ਇਹ ਵੀ ਦੱਸ ਦਿਆਂ ਵੀ ਦੋ ਹਜ਼ਾਰ ਵੀਹ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਬਣਦੇ ਬਣਦੇ ਰਹਿ ਗਏ। ਕਿਵੇਂ ਬਣਦੇ ਬਣਦੇ ਰਹਿ ਗਏ ਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਕਮਿਟਮੈਂਟ ਕੀਤੀ ਸੀ ਧਾਮੀ ਨਾਲ ਵੀ ਐਤਕੀ ਤੈਨੂੰ ਪ੍ਰਧਾਨ ਬਣਾਉਣਾ ਵਾ ਜੋ ਗੋਬਿੰਦ ਸਿੰਘ ਲੌਂਗੋਵਾਲ ਤੋਂ ਬਾਅਦ। ਲੇਕਿਨ ਬੀਬੀ ਅੜ ਗਈ, ਬੀਬੀ ਜਗੀਰ ਕੌਰ ਅੜ ਗਈ, ਕਹਿੰਦੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੇ ਮੈਨੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਨਹੀਂ ਬਣਾਉਣਾ ਤੇ ਆਹ ਚੁੱਕੋ ਆਪਣੀ ਜਿਹੜੀ ਅਕਾਲੀ ਦਲ ਦੀ ਪ੍ਰਧਾਨਗੀ ਮੈਨੂੰ ਵੀ ਨਹੀਂ ਚਾਹੀਦੀ। ਧਰਮ ਸੰਕਟ 'ਚ ਫੜ ਕੇ ਜਿਹੜੇ ਸੁਖਬੀਰ ਸਿੰਘ ਬਾਦਲ ਉਹ ਜਾ ਕੇ ਸੁਰਜੀਤ ਸਿੰਘ ਰੱਖੜਾ ਨੂੰ ਕਹਿੰਦੇ ਵੀ ਤੁਸੀਂ ਹੱਲ ਕਰੋ ਕੋਈ ਨਾ ਕੋਈ, ਤੇ ਉਹ ਵੱਡੇ ਬਾਦਲ ਸਾਹਿਬ ਕੋਲ ਜਾਂਦੇ ਨੇ ਤੇ ਵੱਡੇ ਬਾਦਲ ਸਾਹਿਬ ਕਹਿੰਦੇ ਰੱਖੜਾ ਸਾਹਿਬ ਕੋਈ ਨਹੀਂ, ਬੀਬੀ ਜੀ ਵੀ ਆਪਣੇ ਬਣਾ ਦਿਓ ਤੁਸੀਂ। ਤੇ ਫਿਰ ਬੀਬੀ ਉਹਦੇ ਵਿੱਚੋਂ ਪ੍ਰਧਾਨ ਬਣਦੀ ਆ। ਲੇਕਿਨ ਗਿਲਾ ਜਿਹੜਾ ਸੀ ਧਾਮੀ ਨੂੰ ਇਹ ਸੀਗਾ ਵੀ ਮੇਰੇ ਨਾਲ ਜਿਹੜੀ ਆ ਇਹਨਾਂ ਨੇ ਵਾਅਦਾ ਕਰਕੇ ਤੇ ਭੱਜੇ ਨੇ, ਤੇ ਇਸੇ ਕਰਕੇ ਉਹਨਾਂ ਨੂੰ ਪਹਿਲੀ ਵਾਰੀ ਮੇਰੀ ਜੋ ਮੈਂ ਹੁਣ ਤੱਕ ਵੇਖ ਪੈਂਤੀ ਸਾਲ ਤੋਂ ਵੇਖਦਾ ਆ ਰਿਹਾ ਵਾਂ, ਪਹਿਲੀ ਵਾਰੀ ਮੈਂਬਰ ਮੁੱਖ ਸਕੱਤਰ ਲਾਇਆ ਗਿਆ ਸੀ ਉਹਨਾਂ ਨੂੰ। ਜਦੋਂ ਮੈਂਬਰ ਮੁੱਖ ਸਕੱਤਰ ਲੱਗਦਾ ਫਿਰ ਪ੍ਰਧਾਨ ਨੂੰ ਦਬਾ ਕੇ ਕੰਮ ਨਹੀਂ ਕਰ ਸਕਦੇ, ਉਹ ਵੀ ਮੈਂਬਰ ਬਰਾਬਰ ਦਾ ਮੈਂਬਰ ਹੋਵੇ। ਖੈਰ ਦੋ ਹਜ਼ਾਰ ਇੱਕੀ ਦੀ ਗੱਲ ਹੁੰਦੀ ਹੈ। ਦੋ ਹਜ਼ਾਰ ਇੱਕੀ ਚ ਬਕਾਇਦਾ ਤੌਰ ਤੇ ਮਿੱਠੂ ਸਿੰਘ ਕਾਹਨੇਕੇ ਤੇ ਇਹਦੀ ਧਾਮੀ ਜਿਹੜੀ ਇਹ ਭਿੜਦੇ ਨੇ ਆਪਸ ਵਿੱਚ, ਔਰ ਉਹਦਾ ਨਾਂ ਵੀ ਪ੍ਰਪੋਜ਼ ਬੀਬੀ ਜਗੀਰ ਕੌਰ ਕਰਦੀ ਹੈ ਧਾਮੀ ਦਾ। ਮਿੱਠੂ ਸਿੰਘ ਕਾਹਨੇਕੇ ਨੂੰ ਵਿਰੋਧੀ ਧਿਰ ਨੂੰ ਉੱਨੀ ਵੋਟਾਂ ਪੈਂਦੀਆਂ ਨੇ ਤੇ ਇਹਨਾਂ ਨੂੰ ਮੇਰੇ ਖਿਆਲ ਸ਼ਾਇਦ ਇੱਕ ਸੌ ਵੀਹ ਦੇ ਕਰੀਬ ਪੈਂਦੀਆਂ ਵੋਟਾਂ। ਚਲੋ ਕੋਈ ਗੱਲ ਨਹੀਂ, ਜਦੋਂ ਇਹਨਾਂ ਨੂੰ ਇਹ ਵੋਟਾਂ ਪੈ ਕੇ ਦੋ ਹਜ਼ਾਰ ਇੱਕੀ ਦੇ ਵਿੱਚ ਸਤਾਰਾਂ ਵੋਟਾਂ ਸਿਰਫ ਪੈਂਦੀਆਂ ਉਹਨਾਂ ਨੂੰ ਤੇ ਇਹ ਜਿੱਤ ਜਾਂਦੇ ਨੇ। ਇਹਨਾਂ ਦੇ ਜਿੱਤਣ ਤੋਂ ਬਾਅਦ ਮੁੜ ਕੇ ਆਉਂਦਾ ਦੋ ਹਜ਼ਾਰ ਬਾਈ। ਦੋ ਹਜ਼ਾਰ ਬਾਈ ਚ ਫਿਰ ਬੀਬੀ ਪੰਗਾ ਪਾ ਦਿੰਦੀ ਵੀ ਮੈਨੂੰ ਪ੍ਰਧਾਨ ਬਣਾਓ। ਸੁਖਬੀਰ ਸਿੰਘ ਬਾਦਲ ਕਹਿੰਦਾ ਇਹ ਨਹੀਂ ਹੋ ਸਕਦਾ। ਬੀਬੀ ਫਿਰ ਮੈਂਬਰਾਂ ਤੱਕ ਆਪ ਪਹੁੰਚ ਕਰਦੀ ਆ। ਬੀਬੀ ਨੂੰ ਅੱਸੀ ਦੇ ਕਰੀਬ ਮੈਂਬਰ ਭਰੋਸਾ ਦੇ ਦਿੰਦੇ ਆ ਵੀ ਅਸੀਂ ਤੈਨੂੰ ਵੋਟ ਪਾਵਾਂਗੇ। ਹੁਣ ਬੀਬੀ ਦੇ ਨਾਲ ਸੰਯੁਕਤ ਅਕਾਲੀ ਦਲ ਜਿਹੜਾ ਢੀਂਡਸੇ ਵਾਲਾ ਉਹ ਖੜ ਗਿਆ, ਬੀਬੀ ਖੜ ਗਈ। ਉਹਦੇ ਚ ਰਖੜਾ ਭਾਵੇਂ ਨਾਲ ਹੀ ਸੀਗਾ ਲੇਕਿਨ ਅੰਦਰ ਖਾਤੇ ਸਪੋਰਟ ਸੀ। ਚੰਦੂ ਮਾਜਰਾ ਉਹ ਬਾਦਲਾਂ ਨਾਲ ਸੀਗਾ, ਮਲੂਕਾ ਬਾਦਲਾਂ ਨਾਲ ਸੀਗਾ, ਇਹ ਸਾਰੇ ਬਾਦਲਾਂ ਨਾਲ ਸੀ ਉਸ ਟਾਈਮ ਦੇ ਉੱਤੇ।
ਹੁਣ ਇਹਨਾਂ ਨੇ ਕੀ ਕੀਤਾ ਵੀ ਜਦੋਂ ਬੀਬੀ ਖੜ ਗਈ, ਜਿਹੜੇ ਮੈਂਬਰ ਸੀ ਫਿਰ ਰਾਤੋਂ ਰਾਤ ਉਹਨਾਂ ਨੂੰ ਕਿਸੇ ਤਰੀਕੇ ਨਾਲ ਖਰੀਦਿਆ ਗਿਆ, ਸਮਝਾਇਆ ਗਿਆ, ਬੁਝਾਇਆ ਗਿਆ, ਇਹ ਸਾਨੂੰ ਨਹੀਂ ਪਤਾ। ਰਾਤੋਂ ਰਾਤ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਡੋਰ ਟੂ ਡੋਰ ਮੈਂਬਰਾਂ ਕੋਲ ਜਾ ਕੇ ਮਿੰਨਤ ਕੀਤੀ, ਉਹਨਾਂ ਨੂੰ ਦੱਸਿਆ ਭਾਈ ਇੱਦਾਂ ਨਹੀਂ ਇੱਦਾਂ ਕੰਮ ਚੱਲਦਾ ਵਾ। ਤੇ ਬੀਬੀ ਦੀਆਂ ਵੋਟਾਂ ਸਿਰਫ ਤਰਤਾਲੀ ਬਤਾਲੀ ਰਹਿ ਗਈਆਂ। ਇੱਕ ਸੌ ਚਾਰ ਵੋਟਾਂ ਮਿਲੀਆਂ ਸੀ ਧਾਮੀ ਸਾਹਿਬ ਨੂੰ ਤੇ ਬਤਾਲੀ ਬੀਬੀ ਜਗੀਰ ਕੌਰ ਨੂੰ ਮਿਲੀਆਂ ਸੀਗੀਆਂ। ਹੁਣ ਤੱਕ ਦੀਆਂ ਵਿਰੋਧੀ ਸਭ ਤੋਂ ਸਭ ਤੋਂ ਵੱਧ ਵੋਟਾਂ ਸੀਗੀਆਂ। ਹੁਣ ਆ ਗਈ ਦੋ ਹਜ਼ਾਰ ਤੇਈ। ਦੋ ਹਜ਼ਾਰ ਤੇਈ ਚ ਬਲਬੀਰ ਸਿੰਘ ਘੁੰਨਸ, ਜਿਹੜਾ ਚੰਨਣਵਾਲ ਤੋਂ ਬਕਾਇਦਾ ਤੌਰ ਤੇ ਐਸਜੀਪੀਸੀ ਮੈਂਬਰ ਨੇ, ਸੰਤ ਕਿਸਮ ਦੇ ਵਿਅਕਤੀ ਨੇ, ਉਹਨਾਂ ਨੂੰ ਬੜੀ ਆਸ ਸੀ ਵੀ ਮੇਰਾ ਬੜਾ ਪ੍ਰਭਾਵ ਆ ਤੇ ਮੈਨੂੰ ਵੋਟ ਪੈ ਜੂਗੀ, ਲੇਕਿਨ ਉਹਨਾਂ ਨੂੰ ਵੀ ਉੱਨੀ ਵੋਟਾਂ ਪਈਆਂ, ਵੱਧ ਵੋਟਾਂ ਨਹੀਂ ਪਈਆਂ ਉਹਨਾਂ ਨੂੰ। ਇੱਕ ਸੌ ਸੈਂਤੀ ਟੋਟਲ ਵੋਟਾਂ ਪਈਆਂ, ਸੌਰੀ ਇੱਕ ਸੌ ਸੈਂਤੀ ਟੋਟਲ ਜਿਹੜੇ ਮੈਂਬਰ ਹਾਜ਼ਰ ਹੋਏ, ਟੋਟਲ ਇੱਕ ਸੌ ਪਚਵੰਜਾ ਸੀ, ਬਾਕੀ ਬਾਹਰ ਗਏ ਸੀਗੇ। ਇਹਦੇ ਵਿੱਚੋਂ ਇੱਕ ਸੌ ਅਠਾਰਾਂ ਵੋਟਾਂ ਜਿਹੜੀਆਂ ਸੀ ਉਹ ਮਿਲੀਆਂ ਧਾਮੀ ਸਾਹਿਬ ਨੂੰ ਤੇ ਸਤਾਰਾਂ ਮਿਲੀਆਂ ਘੁੰਨਸ ਸਾਹਿਬ ਨੂੰ, ਤੇ ਦੋ ਵੋਟਾਂ ਜਿਹੜੀਆਂ ਸੀ ਇਨਵੈਲਿਡ ਕਰ ਦਿੱਤੀਆਂ ਗਈਆਂ। ਇਹ ਦੋ ਹਜ਼ਾਰ ਤੇਈ ਤੇ ਬਾਈ ਤੇ ਇੱਕੀ ਦਾ ਵੇਰਵਾ ਹੋ ਗਿਆ। ਹੁਣ ਆ ਗਏ ਚੌਵੀ ਦੀ ਗੱਲ। ਚੌਵੀ ਦੇ ਵਿੱਚ ਚੌਵੀ ਤੋਂ ਪਹਿਲਾਂ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਇਹ ਸਾਰੇ ਜਿਹੜੇ ਬੰਦੇ ਆ, ਰੱਖੜਾ ਉਹ ਵੀ ਓਪਨਲੀ ਆ ਗਿਆ ਹੁਣ। ਸੁਰਜੀਤ ਸਿੰਘ ਰੱਖੜਾ ਓਪਨਲੀ ਬੀਬੀ ਜਗੀਰ ਕੌਰ ਦੇ ਨਾਲ ਆ ਗਿਆ ਓਪਨਲੀ। ਅੱਗੇ ਤਾਂ ਅੰਦਰ ਖਾਤੇ ਹੋ ਸਕਦੇ ਨੇ ਨਾ। ਹੁਣ ਇਸ ਵਾਰੀ ਫਿਰ ਲੱਗਦਾ ਵਾ, ਇੰਜ ਲੱਗਦਾ ਵੀ ਬੀਬੀ ਜਗੀਰ ਕੌਰ ਤੇ ਧਾਮੀ ਦੇ ਵਿਚਕਾਰ ਜਿਹੜਾ ਵਾ ਇਹ ਗਹਿ ਗੱਚ ਲੜਾਈ ਹੋਊਗੀ। ਕਿਉਂ? ਅੱਜ ਦੀ ਡੇਟ ਦੇ ਵਿੱਚ ਜੋ ਹੁਣ ਤੱਕ ਦੀ ਇਨਫੋਰਮੇਸ਼ਨ ਆ, ਬੀਬੀ ਦੇ ਕੋਲੇ ਪੈਂਹਠ ਦੇ ਕਰੀਬ ਮੈਂਬਰ ਹੈਗੇ ਨੇ ਤੇ ਬੀਬੀ ਜੇ ਪੰਜ ਕੁ ਮੈਂਬਰ ਹੋਰ ਬਕਾਇਦਾ ਤੌਰ ਤੇ ਆਪਣੇ ਨਾਲ ਜੋੜਨ 'ਚ ਕਾਮਯਾਬ ਹੋ ਜਾਂਦੀ ਹੈ ਤੇ ਫਿਰ ਲੜਾਈ ਬੜੀ ਇੰਟਰਸਟਿੰਗ ਬਣ ਜਾਏਗੀ। ਜਦੋਂ ਉੱਨੀ ਸੌ ਉਣਾਹਠ ਦੇ ਵਿੱਚ, ਉੱਨੀ ਸੌ ਅਠਵੰਜਾ ਦੇ ਵਿੱਚ, ਅਠਾਰਾਂ ਨਵੰਬਰ ਉੱਨੀ ਸੌ ਅਠਵੰਜਾ ਨੂੰ ਐਸਜੀਪੀਸੀ ਚੋਣ ਹੁੰਦੀ ਆ, ਦੋ ਮਹਾਰਥੀ, ਇੱਕ ਪ੍ਰੇਮ ਸਿੰਘ ਲਾਲਪੁਰਾ ਖੜਾ ਕੀਤਾ ਜਾਂਦਾ ਵਾ, ਇੱਕ ਮਾਸਟਰ ਤਾਰਾ ਸਿੰਘ। ਪ੍ਰੇਮ ਸਿੰਘ ਲਾਲਪੁਰਾ ਨੂੰ ਬਕਾਇਦਾ ਤੌਰ ਤੇ ਤਤਕਾਲੀ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦੀ ਸ਼ਹਿ ਪ੍ਰਾਪਤ ਸੀ ਤੇ ਜਿਹੜਾ ਮੁੱਖ ਮੰਤਰੀ ਹੁੰਦਾ ਉਹਦੀ ਜਿਹੜੀ ਪਾਵਰ ਹੁੰਦੀ, ਤੇ ਸਿਰਫ ਤਿੰਨਾਂ ਵੋਟਾਂ ਤੇ ਚੁਹੱਤਰ ਵੋਟਾਂ ਮਾਸਟਰ ਤਾਰਾ ਸਿੰਘ ਨੂੰ ਮਿਲੀਆਂ ਤੇ ਸਤੱਤਰ ਵੋਟਾਂ ਜਿਹੜੀਆਂ ਸੀ ਬਕਾਇਦਾ ਤੌਰ ਤੇ ਮਿਲੀਆਂ ਆਪਣੇ ਨੂੰ ਪ੍ਰੇਮ ਸਿੰਘ ਲਾਲਪੁਰੇ ਨੂੰ, ਲੇਕਿਨ ਉਹ ਨਵੰਬਰ ਚ ਬਣ ਕੇ ਫਰਵਰੀ ਤੱਕ ਛੱਡ ਗਿਆ।
ਹੁਣ ਚੌਵੀ ਦੀ ਜਿਹੜੀ ਚੋਣ ਹੋਣੀ ਆ, ਅਠਾਈ ਅਕਤੂਬਰ ਨੂੰ ਹੋਣੀ ਆ, ਇਹਨਾਂ ਵਿੱਚ ਸਭ ਤੋਂ ਮਜ਼ਬੂਤ ਬੀਬੀ ਜਗੀਰ ਕੌਰ ਆ। ਬੀਬੀ ਜਗੀਰ ਕੌਰ ਮੈਂਬਰ ਹੈ, ਉਹਦੇ ਕੋਲ ਮੈਂਬਰ ਹੈਗੇ ਆ। ਜੇ ਪੈਂਹਠ ਮੈਂਬਰਾਂ ਦਾ ਉਹ ਦਾਅਵਾ ਕਰ ਰਿਹਾ ਤੇ ਇਹ ਬੜਾ ਵੱਡਾ ਜਿਹੜਾ ਵਾ ਉਹ ਚੈਲੰਜ ਆ, ਚੁਣੌਤੀ ਆ ਬਾਦਲ ਦਲ ਨੂੰ। ਦੂਸਰੇ ਪਾਸੇ
ਭੱਟੀ ਸਾਹਿਬ, ਇੱਕ ਸਵਾਲ ਆ।
ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਹਾਸ਼ੀਏ ਤੇ ਨੇ, ਅੱਜ ਕੱਲ੍ਹ ਹਾਸ਼ੀਏ ਤੇ ਨੇ।
ਹਾਂ, ਮੈਂ ਉੱਥੇ ਹੀ ਆਉਣਾ। ਬਿਲਕੁਲ ਠੀਕ।
ਹਾਸ਼ੀਏ ਤੇ ਹੋਣ ਕਰਕੇ ਉਹ ਤਨਖਾਹੀਏ ਕਰਾਰ ਨੇ। ਜਿਹੜਾ ਬੰਦਾ ਤਨਖਾਹੀਏ ਕਰਾਰ ਦਿੰਦਾ ਵੀ ਉਹਦੇ ਤੇ ਇਹ ਬੈਨ ਕੀਤਾ ਹੁੰਦਾ, ਤੁਸੀਂ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਰਾਜਸੀ ਤੌਰ ਤੇ ਵਿਚਰ ਨਹੀਂ ਸਕਦੇ।
ਮੈਂ ਇਹੀ ਸਵਾਲ
ਅੱਗੇ ਤੇ ਹੁੰਦਾ ਸੀਗਾ ਵੀ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ, ਜਿਵੇਂ ਅਠਾਈ ਨੂੰ ਇਲੈਕਸ਼ਨ ਤੇ ਸਤਾਈ ਦੀ ਸ਼ਾਮ ਨੂੰ ਇੱਕ ਮੀਟਿੰਗ ਹੁੰਦੀ ਆ, ਜਿਹੜੇ ਮੈਂਬਰ ਆ ਉਹ ਸਾਰੇ ਅਧਿਕਾਰ ਪ੍ਰਧਾਨ ਨੂੰ ਦੇ ਦਿੰਦੇ ਵੀ ਤੁਸੀਂ ਚੋਣ ਕਰ ਦਿਓ ਜੀ, ਜਿਹੜੇ ਮੈਂਬਰ ਦੀ ਕਰਨੀ ਤੁਸੀਂ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ। ਐਤਕੀ ਮੈਨੂੰ ਉਮੀਦ ਹੈ ਇਹ ਕੰਮ ਭੂੰਦੜ ਸਾਹਿਬ ਦੇ ਹਿੱਸੇ ਆ ਜਾਏਗਾ। ਕਿਉਂ ਸੁਖਬੀਰ ਸਿੰਘ ਬਾਦਲ ਸਾਹਮਣੇ ਨਹੀਂ ਆ ਸਕਦੇ, ਨਾ ਚੋਣ ਕਰ ਸਕਦੇ। ਜੇ ਕਰਨਗੇ ਉਹ ਅਕਾਲ ਤਖਤ ਦੇ ਹੁਕਮਾਂ ਦੀ ਅਵਗਿਆ ਹੋਊਗੀ ਜੀ।
ਜੀ, ਮੇਰਾ ਵੈਸੇ ਸਵਾਲ ਇਹੀ ਸੀਗਾ, ਪਰ ਚਲੋ ਆਪਾਂ ਗੱਲ ਅੱਗੇ ਤੋਰਦੇ ਹਾਂ। ਵਿਰਸਾ ਸਿੰਘ ਵਲਟੋਹਾ ਹੁਣਾਂ ਨੇ ਇੱਕ ਟਵੀਟ ਵੀ ਕੀਤਾ, ਜਿਹੜਾ ਆਪਾਂ ਗੱਲ ਵੀ ਕਰ ਰਹੇ ਸੀਗੇ, ਤੇ ਨਾਲ ਦੀ ਨਾਲ ਉਹਦੇ ਮੁਤਲਕ ਇੱਕ ਨਿੱਜੀ ਚੈਨਲ ਦੇ ਉੱਤੇ ਉਹਨਾਂ ਨੇ ਗੱਲ ਵੀ ਕੀਤੀ ਹੈ ਕਿ ਬਹੁਤ ਜ਼ਿਆਦਾ ਦੇਰ ਲਗਾਈ ਜਾ ਰਹੀ ਹੈ, ਤਨਖਾਹ ਲੱਗੀ ਹੋਈ ਹੈ, ਸਜ਼ਾ ਲੱਗਣੀ ਬਾਕੀ ਹੈ। ਤੇ ਵਿਰਸਾ ਸਿੰਘ ਵਲਟੋਹਾ ਹੁਣਾਂ ਨੇ ਹਾਲਾਂਕਿ ਜਿਹੜਾ ਟਵੀਟ ਕੀਤਾ ਇਹ ਨਿੱਜੀ ਤੌਰ ਤੇ ਸੀਗਾ, ਪਰ ਕਿਤੇ ਨਾ ਕਿਤੇ ਕਿਉਂਕਿ ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਦਾ ਹਿੱਸਾ ਨੇ, ਇੱਦਾਂ ਦੇਖਿਆ ਜਾ ਸਕਦਾ ਹੈ ਵੀ ਕਿਤੇ ਨਾ ਕਿਤੇ ਅੰਦਰਲੇ ਖੇਮਿਆਂ ਦੇ ਵਿੱਚ ਸੁਖਬੀਰ ਬਾਦਲ ਨੂੰ ਵੀ ਇਹ ਗੱਲ ਮਹਿਸੂਸ ਹੋ ਰਹੀ ਹੈ ਜਿਹੜੀ ਕੀਤੀ ਹੈ ਬਈ ਮੈਂ ਜਿਹੜਾ ਵਾ ਇਸ ਵਕਤ ਸਾਈਡਲਾਈਨ ਆ ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਗਈਆਂ, ਇਜਲਾਸ ਸੱਦ ਲਿਆ ਗਿਆ।
ਤੀਹ ਅਗਸਤ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਉਸ ਦਿਨ ਮੌਕੇ ਤੇ ਹਾਜ਼ਰ ਹੁੰਦੇ ਜਦੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਵਾ। ਤੇ ਮੈਂ ਥੋੜ੍ਹਾ ਜਿਹਾ ਪਿਛੋਕੜ ਚਲ ਜਾ, ਜਿਹੜੇ ਇਹਨਾਂ ਇਹਨਾਂ ਦੇ ਵੱਡ ਵਡੇਰਿਆਂ ਬਾਰੇ ਇਹ ਚਰਚਾ ਚੱਲਦੀ ਹੈ ਨਾ ਵੀ ਇਹਨਾਂ ਨੇ ਜੈਤੋ ਦੇ ਮੋਰਚੇ ਜਿਹੜੇ ਸਿੰਘ ਜਾਂਦੇ ਸੀ ਉਹਨਾਂ ਨੂੰ ਮਾਰਨ ਵਾਸਤੇ ਖੂਹਾਂ 'ਚ ਜ਼ਹਿਰ ਪਾ ਦਿੱਤਾ ਸੀਗਾ। ਉਹ ਮੈਂ ਨਹੀਂ ਕਹਿ ਰਿਹਾ। ਜੈਤੋ ਦੇ ਗੁਰਦੁਆਰੇ ਦੇ ਬਾਅਦ ਅੱਜ ਤੋਂ ਵੀਹ ਸਾਲ ਪਹਿਲਾਂ ਇੱਕ ਬੋਰਡ ਲੱਗਾ ਹੁੰਦਾ ਸੀ ਉੱਥੇ, ਇਹ ਵੀ ਇਹ ਵਿਅਕਤੀ ਜਿਹੜੇ ਇਹਦੇ ਪਰਿਵਾਰ ਨਾਲ ਸੰਬੰਧਿਤ ਸੀ, ਇਹ ਜਿਹੜੇ ਸਿੰਘਾਂ ਨੂੰ ਮਾਰਨ ਵਾਸਤੇ ਜ਼ਹਿਰ ਪਾਇਆ ਸੀ, ਬੋਰਡ ਲੱਗਾ ਹੁੰਦਾ ਸੀ ਗੁਰਦੁਆਰੇ ਦੇ ਬਾਹਰ। ਉਹ ਪੂਛ ਲੱਗੀ ਅੱਜ ਤੱਕ ਬਾਦਲ ਪਰਿਵਾਰ ਨੂੰ ਲੱਥੀ ਨਹੀਂ। ਬੋਰਡ ਲਵਾਤਾ ਇਹਨਾਂ ਨੇ, ਲੇਕਿਨ ਪੂਛ ਲੱਥੀ। ਹੁਣ ਦੂਸਰੀ ਗੱਲ ਹੋ ਗਈ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ, ਇਹ ਵੀ ਇੱਕ ਪੂਛ ਲੱਗ ਗਈ, ਇਹ ਵੀ ਇੱਕ ਕਲੰਕ ਲੱਗ ਗਿਆ। ਇਹ ਬੇਸ਼ੱਕ ਆਪਣੀ ਕੱਲ੍ਹ ਨੂੰ ਸਜ਼ਾ ਭੁਗਤ ਕੇ, ਤਨਖਾਹ ਭੁਗਤ ਕੇ ਮੁੜ ਪੰਥ ਸ਼ਾਮਲ ਹੋ ਜਾਂਦੇ ਨੇ, ਲੇਕਿਨ ਜਦੋਂ ਵੀ ਗੱਲ ਚੱਲੂਗੀ ਉਦੋਂ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਤੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਦੂਸਰੀ ਚੀਜ਼, ਭਾਈ ਉੱਨੀ ਸੌ ਚੁਰਾਨਵੇਂ ਤੋਂ ਲੈ ਚੁਰਾਸੀ ਤੋਂ ਲੈ ਕੇ ਤੇ ਉੱਨੀ ਸੌ ਚੁਰਾਨਵੇਂ ਤੱਕ ਤੁਸੀਂ ਬਕਾਇਦਾ ਤੌਰ ਤੇ ਝਬਕਾਇਆ ਸੀਗਾ ਬੂਟਾ ਸਿੰਘ ਨੂੰ। ਉੱਨੀ ਸੌ ਸਤਾਸੀ ਤੋਂ ਲੈ ਕੇ ਤੇ ਉੱਨੀ ਸੌ ਉਨਾਨਵੇਂ ਤੱਕ ਝਬਕਾਇਆ ਸੀ ਤੁਸੀਂ ਬਕਾਇਦਾ ਤੌਰ ਤੇ ਆਪਣੇ ਨੂੰ ਬਰਨਾਲਾ ਨੂੰ। ਤੇ ਸੁੱਚਾ ਸਿੰਘ ਲੰਗਾਹ ਦੀ ਗੱਲ ਕਰ ਲੈਂਦੇ ਆ। ਦੋ ਹਜ਼ਾਰ ਅਠਾਰਾਂ ਦੀ ਉਹਦੀ ਐਪਲੀਕੇਸ਼ਨ ਗਈ ਸੀ ਵੀ ਮੈਨੂੰ ਕੋਰਟ ਨੇ ਬਰੀ ਕਰਨਾ, ਤੁਸੀਂ ਬਰੀ ਕਰੋ। ਤੇ ਜਦੋਂ ਉਹਨਾਂ ਕਿਹਾ ਵੀ ਏਦਾਂ ਨਹੀਂ, ਆਪਣਾ ਪਹਿਲਾਂ ਕਸੂਰ ਮੰਨ, ਫਿਰ ਉਹ ਵੀ ਕਸੂਰ ਮੰਨਣ ਵੀ ਚੱਲ ਜਾਂਦੀ ਹੈ, ਤੇ ਤੁਸੀਂ ਉਹਨੂੰ ਛੇ ਸਾਲ ਝਬਕਾ ਛੱਡਿਆ। ਛੇ ਸਾਲ ਵਿਚਾਰਾ ਉਹ ਤਰਲੇ ਲੈਂਦਾ ਰਿਹਾ। ਦੋ ਸੌ ਸੱਤਰ ਦਿਨ ਲਗਾਤਾਰ ਆਪਣੇ ਪਿੰਡੋਂ ਨੰਗੇ ਪੈਰੀਂ ਆ ਕੇ ਅਕਾਲ ਤਖਤ ਤੇ ਬਹਿ ਕੇ ਖਿਮਾ ਯਾਚਨਾ ਕਰਦਾ ਰਿਹਾ। ਤੁਸੀਂ ਨਹੀਂ ਸੁਣੀ ਕਿਸੇ ਨੇ ਉਹਦੀ। ਅਜੇ ਤੇ ਮਹਾਰਾਜ ਜੀ ਤੀਹ ਅਗਸਤ ਦੀ ਗੱਲ ਆ। ਤੀਹ ਅਗਸਤ ਨੂੰ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਇਕੱਤੀ ਅਗਸਤ ਨੂੰ ਤੁਸੀਂ ਜਾ ਕੇ ਉੱਥੇ ਅਕਾਲ ਤਖਤ ਤੇ ਚਿੱਠੀ ਦਿੰਦੇ ਹੋ ਵੀ ਸਾਨੂੰ ਜਲਦੀ ਜਲਦੀ ਤਨਖਾਹ ਲਾ ਦਿਓ। ਤੁਸੀਂ ਨਹੀਂ ਲੱਗੀ, ਕੋਈ ਗੱਲ ਨਹੀਂ। ਜਥੇਦਾਰ ਸਾਹਿਬ ਬਿਮਾਰ ਨੇ, ਬਿਮਾਰੀ ਤੋਂ ਬਾਅਦ ਘਰ ਆਏ ਨੇ, ਡਾਕਟਰ ਨੇ ਰੈਸਟ ਦੀ ਸਲਾਹ ਦਿੱਤੀ ਹੈ ਤੇ ਮੈਨੂੰ ਉਮੀਦ ਆ ਵੀ ਹੁਣ ਦੀਵਾਲੀ ਤੋਂ ਬਾਅਦ ਦੀ ਗੱਲ ਚੱਲੂਗੀ। ਲੇਕਿਨ ਇਕੱਤੀ ਅਗਸਤ ਨੂੰ ਇਹਨਾਂ ਦੇ ਦੂਸਰੇ ਮੁਨਸ਼ੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਬਾਹਰ ਮੀਡੀਆ ਨਾਲ ਗੱਲ ਕਰਦੇ ਨਿਕਲ ਕੀ ਸੀ ਵੀ ਜਥੇਦਾਰ ਨੂੰ ਕਹਿੰਦੇ ਆ, ਮੰਗ ਕਰਦੇ ਆ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਬੁਲਾਇਆ ਜਾਵੇ। ਭਾਈ ਪਹਿਲਾਂ ਪਿਛੋਕੜ ਤੇ ਫਰੋਲ ਲਓ, ਜਿਨ੍ਹਾਂ ਨੂੰ ਛੇ ਛੇ ਸਾਲ ਤੁਸੀਂ ਰੋਲਿਆ, ਉਹ ਤੁਹਾਡੇ ਕੋਲ ਹੀ ਫਰਿਆਦ ਕਰਦੇ ਰਹੇ ਕਿ ਸਾਡੀ ਜਿਹੜੀ ਆ ਉਹ ਮਦਦ ਕਰ ਦਿਓ, ਨਹੀਂ ਕੀਤੀ ਤੁਸੀਂ। ਦਸ ਦਸ ਸਾਲ ਰੋਲਿਆ, ਦੋ ਦੋ ਸਾਲ ਰੋਲਿਆ, ਅਜੇ ਤੇ ਦੋ ਮਹੀਨੇ ਨਹੀਂ ਹੋਏ ਤੇ ਤੁਸੀਂ ਪਹਿਲਾਂ ਚੀਕਾਂ ਮਾਰਨ ਲੱਗ ਪਏ ਹੋ। ਵਿਰਸਾ ਸਿੰਘ ਵਲਟੋਹਾ, ਠੀਕ ਆ, ਮੈਂ ਟਵੀਟ ਪੜਿਆ ਉਹਨਾਂ ਦਾ, ਉਹਨਾਂ ਬੜੇ ਹੰਬਲ ਰਿਕੁਐਸਟ ਕੀਤੀ ਹੈ ਕਿ ਬੁਲਾਇਆ ਜਾਵੇ ਇਹਨਾਂ ਨੂੰ। ਪਰ ਵਿਰਸਾ ਸਿੰਘ ਵਲਟੋਹਾ ਦੇ ਕਿਰਦਾਰ ਦੀ ਜਿਸ ਤਰੀਕੇ ਨਾਲ ਪੇਸ਼ ਕੀਤਾ ਗਿਆ ਉਹਨੂੰ, ਉਹਦੀ ਜਗ੍ਹਾ ਤੇ ਭਾਵੇਂ ਉਹ ਚੰਗੀ ਵੀ ਗੱਲ ਕਰੇ ਨਾ, ਜਿਵੇਂ ਕੰਗਣਾ ਰਣੌਤ ਦੀ ਗੱਲ ਆ, ਇਹ ਵੀ ਕੰਗਣਾ ਰਣੌਤ ਆ ਸਾਡੇ ਇੱਥੇ ਆਪਣੇ ਪੰਥ ਦੇ ਵਿੱਚ, ਤੇ ਉਹ ਚੰਗੀ ਵੀ ਗੱਲ ਕਰੇ ਨਾ, ਉਹ ਬੁਰੀ ਲੱਗਦੀ ਹੈ। ਉਸੇ ਤਰ੍ਹਾਂ ਵਿਰਸਾ ਸਿੰਘ ਵਲਟੋਹਾ, ਜੋ ਉਹਦਾ ਪਿਛਲਾ ਪਿਛੋਕੜ ਆ, ਜੋ ਲੋਕਾਂ ਨੇ ਆਪਣੇ ਜ਼ਿਹਨ 'ਚ ਬਿਠਾਇਆ ਵਾ, ਉਹਨੂੰ ਲੈ ਕੇ ਲੋਕ ਕੋਈ ਉਹਨੂੰ ਕੋਈ ਉਸਾਰੂ ਸੋਚ ਵਾਲਾ ਨੇਤਾ ਨਹੀਂ ਸਮਝਦੇ। ਇਸ ਕਰਕੇ ਇਹਨਾਂ ਦੀ ਜਗ੍ਹਾ ਤੇ ਕੋਈ ਸੁਧਰਿਆ ਹੋਇਆ ਸਮਾਜ ਪ੍ਰਸਤ ਬਕਾਇਦਾ ਤੌਰ ਤੇ ਕੋਈ ਲੀਡਰ ਹੁੰਦਾ ਤੇ ਮੇਰੇ ਖਿਆਲ ਸ਼ਾਇਦ ਬਹੁਤ ਵਧੀਆ ਉਹਦੀ ਸੁਣਵਾਈ ਵੀ ਹੋ ਜਾਣੀ ਸੀਗੀ।
ਇਸ ਕਰਕੇ ਉਹ ਮੈਨੂੰ ਸੁਣਵਾਈ ਸ਼ਾਇਦ ਨਾ ਹੋਵੇ, ਲੇਕਿਨ ਠੀਕ ਆ, ਉਹਨਾਂ ਆਪਣੀ ਗੱਲ ਕਰਤੀ ਟਵੀਟ ਕਰਕੇ ਵੀ ਜਲਦੀ ਤੋਂ ਜਲਦੀ ਬੁਲਾਇਆ ਜਾਵੇ, ਇਹ ਤੇ ਉਹਨਾਂ ਦੀ ਮੰਗ ਹੈਗੀ ਆ। ਅੱਗੇ ਜਥੇਦਾਰ ਸਾਹਿਬ ਨੇ ਵੇਖਣਾ ਸੀ ਕੀ ਕਰਨਾ ਕੀ ਨਹੀਂ ਕਰਨਾ, ਪਰ ਮੈਨੂੰ ਉਮੀਦ ਆ ਹੁਣ ਸ਼੍ਰੋਮਣੀ ਕਮੇਟੀ ਦੀ ਚੋਣ ਤੋਂ ਬਾਅਦ ਹੀ ਸੁਖਬੀਰ ਸਿੰਘ ਬਾਦਲ ਬਾਰੇ ਕੋਈ ਕਾਰਵਾਈ ਹੋ ਸਕੇਗੀ। ਜੀ
ਜੀ ਭੱਟੀ ਸਾਹਿਬ, ਇਹਨਾਂ ਦੀ ਜਿਹੜੀ ਭਾਈਵਾਲ ਪਾਰਟੀ ਆ ਭਾਜਪਾ ਪੰਜਾਬ ਦੇ ਵਿੱਚ, ਉਹ 'ਚ ਵੀ ਕੁਝ ਚੰਗਾ ਨਹੀਂ ਆ। ਆਪਾਂ ਇਸੇ ਮੰਚ ਤੋਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਵੀ ਜਿਵੇਂ ਸੁਨੀਲ ਜਾਖੜ ਹੋਣਾ ਨੇ ਆਪਣਾ ਅਸਤੀਫਾ ਭੇਜਿਆ ਸੀਗਾ ਤੇ ਹੁਣ ਖਬਰਾਂ ਨੇ ਵੀ ਸੁਨੀਲ ਜਾਖੜ ਹੋਣਾ ਨੇ ਮੁਲਾਕਾਤ ਕੀਤੀ ਹੈ ਚਰਨਜੀਤ ਸਿੰਘ ਚੰਨੀ ਹੋਣਾ ਨਾਲ। ਹਾਲਾਂ ਉਹ ਵੀ ਵਾਕਿਆ ਯਾਦ ਆ ਵੀ ਜਦੋਂ ਵੀਹ ਸੌ ਇੱਕੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਲਾਹਿਆ ਗਿਆ ਤੇ ਜਦੋਂ ਵੋਟਾਂ ਪਈਆਂ ਸੀਗੀਆਂ ਤੇ ਜਾਖੜ ਸਾਹਿਬ ਦੇ ਹੱਕ 'ਚ ਜ਼ਿਆਦਾ ਸੀ, ਪਰ ਉਹਦੇ ਬਾਵਜੂਦ ਚਰਨਜੀਤ ਸਿੰਘ ਚੰਨੀ ਉੱਘੇ ਸੁਲਝੇ ਹੋਏ ਪੋਲੀਟੀਸ਼ੀਅਨ ਨੇ, ਉਹਨਾਂ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ ਸੀਗਾ। ਪਰ ਹੁਣ ਇੱਕ ਵਾਰ ਫੇਰ ਤੋਂ ਜਾਖੜ ਸਾਹਿਬ ਨੇ ਮੁਲਾਕਾਤ ਕਹਿੰਦੇ ਆ ਬਈ ਕੀਤੀ ਹੈ ਚੰਨੀ ਸਾਹਿਬ ਦੇ ਨਾਲ, ਕਿੱਦਾਂ ਦੇਖਦੇ ਹੋ?
ਜਿਹੜੀ ਸੁਨੀਲ ਜਾਖੜ ਦੀ ਗੱਲ ਆ ਜੀ, ਜਦੋਂ ਉਹ ਉਸ ਪਾਸੇ ਗਿਆ ਸੀ ਆਪਾਂ ਉਦੋਂ ਹੀ ਕਿਹਾ ਸੀ ਵੀ ਇਹ ਉਸ ਮਾਲਾ ਦਾ ਮੋਤੀ ਨਹੀਂ। ਸੈਕੂਲਰ ਮਾਲਾ ਤੇ ਧਰਮ ਆਧਾਰਿਤ ਮਾਲਾ ਦੋਵਾਂ 'ਚ ਫਰਕ ਹੁੰਦਾ। ਸੈਕੂਲਰ ਮਾਲਾ ਦੇ ਵਿੱਚ ਹਰ ਪ੍ਰਕਾਰ ਦਾ ਮੋਤੀ ਭਰਿਆ ਹੁੰਦਾ, ਧਰਮ ਦੇ ਵਿੱਚ ਉਹੀ ਇੱਕੋ ਹੀ ਰੰਗ ਹੁੰਦਾ, ਦੂਜਾ ਕੋਈ ਰੰਗ ਨਹੀਂ ਹੋ ਸਕਦਾ ਉਹ 'ਚ। ਚਲੋ ਜਾਖੜ ਸਾਹਿਬ ਚਲੇ ਗਏ, ਉਹਨਾਂ ਇੱਕ ਟੈਸਟ ਕੀਤਾ ਜਾਖੜ ਸਾਹਿਬ ਨੂੰ ਬਣਾ ਕੇ ਬਕਾਇਦਾ ਤੌਰ ਤੇ ਵੀ ਪ੍ਰਧਾਨ ਬਣਾ ਦਿਓ ਤੇ ਕੀ ਕਰਦੇ ਨੇ। ਲੇਕਿਨ ਉਹਨਾਂ ਦੇ ਪੁਰਾਣੇ ਭਾਜਪਾਈਆਂ ਨੇ ਉਹਦੀ ਕਦਰ ਹੀ ਨਹੀਂ ਕੀਤੀ, ਸਾਥ ਨਹੀਂ ਦਿੱਤਾ। ਭਾਵੇਂ ਉਹ ਅੱਜ ਜਾਖੜ ਅਜਿਹਾ ਵਿਅਕਤੀ ਆ ਜਿਹੜਾ ਹਿੰਦੂਆਂ ਦੇ ਵਿੱਚ ਵੀ, ਸਿੱਖਾਂ ਦੇ ਵਿੱਚ ਵੀ, ਕਿਸਾਨਾਂ ਦੇ ਵਿੱਚ ਵੀ, ਮਜ਼ਦੂਰਾਂ ਦੇ ਵਿੱਚ ਵੀ, ਹਰ ਪ੍ਰਕਾਰ ਦੇ ਲੋਕਾਂ ਦੇ ਵਿੱਚ ਪ੍ਰਵਾਨਿਤ ਲੀਡਰ ਆ ਉਹ। ਜਦੋਂ ਉੱਥੇ ਚਲੇ ਗਏ ਉਹਨਾਂ ਵੇਖਿਆ ਵੀ ਇੱਥੇ ਵੀ ਸਭ ਅੱਛਾ ਨਹੀਂ ਹੈ, ਕਿਉਂ ਕਮਿਟਮੈਂਟ ਉਹਨਾਂ ਨਾਲ ਕੀਤੀ ਵੀ ਤੁਹਾਨੂੰ ਅਸੀਂ ਕਿਤੇ ਐਡਜਸਟ ਕਰਾਂਗੇ। ਲੇਕਿਨ ਰਾਤੋਂ ਰਾਤ ਰਵਨੀਤ ਸਿੰਘ ਬਿੱਟੂ ਨੂੰ ਲਿਆ ਕੇ ਟਿਕਟ ਵੀ ਲੁਧਿਆਣੇ ਤੋਂ ਦੇ ਦਿੱਤੀ ਇਲੈਕਸ਼ਨ ਲੜਨ ਵਾਸਤੇ। ਜੇ ਉਹ ਹਾਰ ਗਿਆ ਤਾਂ ਉਹਨੂੰ ਮੰਤਰੀ ਵੀ ਬਣਾ ਦਿੱਤਾ। ਮੰਤਰੀ ਬਣਨ ਤੋਂ ਬਾਅਦ ਉਹਨੂੰ ਰਾਜ ਸਭਾ ਦੇ ਵਿੱਚ ਰਾਜਸਥਾਨ ਤੋਂ ਲੈ ਗਏ। ਇਹੀ ਕਮਿਟਮੈਂਟ ਬਕਾਇਦਾ ਤੌਰ ਤੇ ਸੁਨੀਲ ਜਾਖੜ ਨਾਲ ਕੀਤੀ ਸੀ, ਜਿਹਦਾ ਉਹਨਾਂ ਨੇ ਬੁਰਾ ਮਹਿਸੂਸ ਕੀਤਾ। ਭਾਵੇਂ ਕਿ ਉਹਨਾਂ ਤੇ ਇਹ ਵੀ ਦੋਸ਼ ਲਾਇਆ ਵੀ ਤੁਸੀਂ ਵੇਖੋ ਜੀ ਕਿਸਾਨਾਂ ਨਾਲ ਕੋਈ ਚੰਗੀ ਨਹੀਂ ਕੀਤੀ, ਕਿਸਾਨਾਂ ਦੇ ਮਸਲੇ ਜਾਣਬੁੱਝ ਕੇ ਤੁਸੀਂ ਲਮਕਾਏ, ਅਸੀਂ ਕਿਸਾਨ, ਸਾਨੂੰ ਕਿਸਾਨ ਦੇ ਦਰਦ ਦਾ ਪਤਾ ਵਾ। ਸੌਦਾ ਸਾਧ ਵਰਗਿਆਂ ਨੂੰ ਤੁਸੀਂ ਬਾਰ-ਬਾਰ ਪੈਰੋਲ ਦੇ ਰਹੇ ਹੋ, ਉਹ ਤੁਸੀਂ ਸਾਡੇ ਜਿਹੜੇ ਸੈਂਟੀਮੈਂਟ ਆ ਉਹਨਾਂ ਨੂੰ ਹਰਟ ਕਰ ਰਹੇ ਹੋ। ਇਹ ਉਹਨਾਂ ਦੇ ਵਰਡ ਨੇ ਜਿਹੜੇ ਮੈਂ ਮੈਂ ਕਹਿ ਰਿਹਾ। ਲੇਕਿਨ ਜਿਹੜਾ ਬਿੱਟੂ ਵਾਲਾ ਮਾਮਲਾ ਸੀ ਉਹ ਸੀਰੀਅਸ ਮਾਮਲਾ ਸੀ। ਅਖੀਰ ਦੇ ਉੱਤੇ ਉਹਨਾਂ ਚੁੱਪ ਚਿੱਪੇ ਨੇ ਜਾ ਕੇ ਆਪਣਾ ਅਸਤੀਫਾ ਜਿਹੜਾ ਸ਼ਾਹ ਨੂੰ ਤੇ ਮੋਦੀ ਨੂੰ ਭੇਜਤਾ ਵੀ ਮੈਂ ਜਾ ਰਿਹਾ, ਨੱਡੇ ਨਾਲ ਭੇਜਤਾ।
ਇਮੀਡੀਏਟਲੀ ਉਹ ਲੀਕ ਵੀ ਕਰਤਾ ਵੀ ਆ ਗਈ, ਉਹ ਖਬਰ ਵੀ ਆ ਗਈ। ਅਨਿਲ ਸਰੀਨ ਜਿਹੜੇ ਉਹਦੇ ਪੰਜਾਬ ਪੰਜਾਬ ਭਾਜਪਾ ਦੇ ਮਹਾਮੰਤਰੀ ਨੇ, ਉਹਨਾਂ ਕਿਹਾ ਜੀ ਬਿਲਕੁਲ ਖਬਰ ਝੂਠ ਆ, ਨਾ ਕੋਈ ਅਸਤੀਫਾ ਨਹੀਂ ਦਿੱਤਾ। ਪਰ ਨਾ ਤੇ ਉਹਨਾਂ ਦੇ ਪਰਿਵਾਰ ਨੇ ਤੇ ਨਾ ਜਾਖੜ ਸਾਹਿਬ ਨੇ ਆਪ ਕਿਤੇ ਡਿਨਾਈ ਕੀਤਾ। ਆਪਾਂ ਇਹ ਵੀ ਗੱਲ ਕਹੀ ਸੀ ਇਸੇ ਮੰਚ ਤੋਂ ਵੀ ਉਹ ਆਪਣੀ ਅਸਲੀ ਮਾਲਾ ਦੇ ਮੋਤੀ ਬਣ ਜਾਣਗੇ, ਕਿ ਉਹ ਵਾਪਸ ਕੰਮ ਵਾਪਸੀ ਉਹਨਾਂ ਦੀ ਘਰ ਵਾਪਸੀ ਕਾਂਗਰਸ ਹੋ ਜਾਏਗੀ। ਹੁਣ ਇਹਦੇ ਤੋਂ ਪਹਿਲਾਂ ਬਕਾਇਦਾ ਤੌਰ ਤੇ ਉਹਨਾਂ ਦੀ ਮੁਲਾਕਾਤ ਚੰਨੀ ਨਾਲ ਹੁੰਦੀ ਹੈ। ਚੰਨੀ ਨਾਲ ਮੁਲਾਕਾਤ ਦਾ ਮਤਲਬ
ਹਾਲੇ ਭੱਟੀ ਸਾਹਿਬ, ਇਹ ਸੋਰਸਸ ਦੇ ਹਵਾਲੇ ਤੋਂ ਹੀ ਖਬਰ ਆ ਮੇਰੇ ਕੋਲ।
ਬਿਲਕੁਲ ਸੋਰਸ ਦੇ ਹਵਾਲੇ ਤੋਂ, ਨਿਊਜ਼ ਅਠਾਰਾਂ ਦੀ ਖਬਰ ਨਾ, ਸੋਰਸ ਦੇ ਹਵਾਲੇ ਤੋਂ, ਕੋਈ ਗਲਤ ਖਬਰ ਨਹੀਂ ਦਿੱਤੀ ਕੋਈ। ਉਹਨਾਂ ਸੋਰਸ ਦੇ ਹਵਾਲੇ ਤੋਂ ਕਿਹਾ ਮੀਟਿੰਗ ਹੋਈ। ਮੈਂ ਨਾ ਚਲੋ ਮੀਟਿੰਗ ਨਾ ਵੀ ਹੋਈ ਹੋਵੇ, ਮੰਨ ਲੈਂਦੇ ਨਾ ਹੋਈ ਹੋਵੇ, ਲੇਕਿਨ ਜਿਸ ਤਰੀਕੇ ਨਾਲ ਉਹ ਪੇਸ਼ ਆ ਰਹੇ ਆ, ਉਹਨਾਂ ਦੀ ਘਰ ਵਾਪਸੀ ਲਗਭਗ ਤੈਅ ਆ। ਕਿਉਂ? ਜਿਵੇਂ ਵੇਖੋ ਲੁਧਿਆਣਾ ਆਪਣੇ ਹਰਿਆਣੇ ਦੇ ਵਿੱਚ ਜਿਹੜਾ ਸੀ ਉਹ ਤੰਵਰ, ਉਹ ਵਾਪਸ ਆ ਗਿਆ ਨਾ ਕਾਂਗਰਸ ਦੇ ਵਿੱਚ।
ਬਿਲਕੁਲ।
ਤੇ ਬਕਾਇਦਾ ਤੌਰ ਤੇ ਜਿਹੜੇ ਸਾਡੇ ਮਾਨਯੋਗ ਰਾਹੁਲ ਗਾਂਧੀ, ਉਹਨਾਂ ਦੀ ਪਾਲਿਸੀ ਵੀ ਹੈ, ਜਿੰਨੇ ਪੁਰਾਣੇ ਆਗੂ ਆ ਉਹਨਾਂ ਨੂੰ ਵਾਪਸ ਆਪਣੇ ਜਿਹੜੇ ਸੀ ਖੇਮੇ 'ਚ ਲੈ ਕੇ ਆਓ। ਤੇ ਇਸ ਕਰਕੇ ਪੋਸੀਬਿਲਿਟੀ ਵੀ ਜਿੱਦਣ ਮਾੜਾ ਦਾ ਵੀ ਇਸ਼ਾਰਾ ਕੀਤਾ ਜਾਖੜ ਸਾਹਿਬ ਨੇ, ਇਹਨਾਂ ਦੀ ਘਰ ਵਾਪਸੀ ਹੋ ਜਾਏਗੀ ਤੇ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਜਾਏਗੀ ਕਿ ਤੁਸੀਂ ਆਹ ਕੰਮ ਸੰਭਾਲੋ। ਅੱਜ ਦੀ ਡੇਟ ਦੇ ਵਿੱਚ ਵੇਖੋ, ਇਹਨਾਂ ਨੇ ਬਣਾਤਾ ਮੁੱਖ ਨੂੰ ਆਪਣੇ ਨੂੰ ਪ੍ਰਧਾਨ ਬਣਾਤਾ ਰਾਜਾ ਵੜਿੰਗ ਨੂੰ। ਰਾਜਾ ਵੜਿੰਗ ਕੋਈ ਕਾਮਯਾਬ ਪ੍ਰਧਾਨ ਸਾਬਤ ਨਹੀਂ ਹੋਇਆ, ਸਿੱਧੂ ਕੋਈ ਕਾਮਯਾਬ ਪ੍ਰਧਾਨ ਸਾਬਤ ਨਹੀਂ ਹੋਇਆ, ਬਾਜਵਾ ਵੀ ਕਾਮਯਾਬ ਨਹੀਂ ਰਿਹਾ। ਜੇ ਕਾਮਯਾਬ ਸੀਗਾ ਤੇ ਸੁਨੀਲ ਜਾਖੜ ਕਾਮਯਾਬ ਸੀ, ਕੋਈ ਸਭ ਜਗ੍ਹਾ ਪ੍ਰਵਾਨ ਸੀਗਾ, ਲੇਕਿਨ ਹਾਲਾਤ ਨੇ ਸਾਥ ਨਹੀਂ ਦਿੱਤਾ। ਪੋਸੀਬਿਲਿਟੀ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਜਾਵੇ ਤਾਂ ਉਹਨਾਂ ਦੀ ਕਿਸੇ ਵੇਲੇ ਵੀ ਘਰ ਵਾਪਸੀ ਹੋ ਜਾਏ।
ਭੱਟੀ ਸਾਹਿਬ, ਜਾਂਦੇ ਜਾਂਦੇ ਇਹ ਦੱਸੋ ਫਿਰ ਭਾਜਪਾ ਦੇ ਵਿੱਚ ਪ੍ਰਧਾਨਗੀ ਕਿਹਨੂੰ ਮਿਲੇਗੀ? ਕੋਈ ਸਿੱਖ ਫੇਸ ਲਿਆਉਣਗੇ ਜਾਂ ਫਿਰ ਸੁਭਾਸ਼ ਸ਼ਰਮਾ ਜਿਨ੍ਹਾਂ ਦਾ ਆਪਾਂ ਜ਼ਿਕਰ ਕਰਦੇ ਹਾਂ ਉਹਨਾਂ ਨੂੰ ਪ੍ਰਧਾਨਗੀ ਦਿੱਤੀ ਜਾਊਗੀ?
ਵੇਖੋ, ਸੁਭਾਸ਼ ਸ਼ਰਮਾ ਤੇ ਕੇਵਲ ਢਿੱਲੋਂ, ਕੇਵਲ ਸਿੰਘ ਢਿੱਲੋਂ ਜਿਹੜੇ ਅਮੀਰ ਸਿੱਖ ਨੇ, ਪੈਸੇ ਵੀ ਕੋਲੋਂ ਲਾ ਸਕਦੇ ਨੇ, ਇਲੈਕਸ਼ਨਾਂ ਵੀ ਲੜਦੇ ਰਹਿੰਦੇ ਨੇ, ਭਾਵੇਂ ਉਹ ਕਾਮਯਾਬ ਹੋਣ ਜਾਂ ਨਾ ਬਾਅਦ ਦੀ ਗੱਲ ਆ, ਲੇਕਿਨ ਉਹਨਾਂ ਦਾ ਸਤਿਕਾਰ ਵੀ ਹੈਗਾ, ਉਹਨਾਂ ਤੇ ਕਿਤੇ ਵੀ ਕੰਟਰੋਵਰਸੀ ਨਹੀਂ ਹੈਗੀ।
ਅੱਛਾ ਜੀ।
ਇਸ ਕਰਕੇ ਪੋਸੀਬਿਲਿਟੀ ਹੈ ਵੀ ਜੇ ਉਹਨਾਂ ਨੇ ਸਿੱਖ ਚਿਹਰੇ ਨੂੰ ਲਾਇਆ, ਫਿਰ ਕੇਵਲ ਢਿੱਲੋਂ ਉਹਨਾਂ ਦੇ ਖੇਮੇ 'ਚ ਪਹਿਲੇ ਨੰਬਰ ਤੇ ਚੱਲ ਰਿਹਾ। ਸੁਨੀਲ ਜਾਖੜ ਦੀ ਥਾਂ ਕੇਵਲ ਢਿੱਲੋਂ ਕਿਸੇ ਵੇਲੇ ਵੀ ਲੈ ਸਕਦੇ ਨੇ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਸ਼੍ਰੋਮਣੀ ਕਮੇਟੀ ਇਜਲਾਸ ਜਿਹੜਾ ਅਠਾਈ ਅਕਤੂਬਰ ਨੂੰ ਸੱਦਿਆ ਜਾਣਾ ਉਹਦੇ ਬਾਰੇ ਸਾਡਾ ਚਾਨਣਾ ਪਾਇਆ ਵੀ ਕੀ ਕੁਝ ਹੋ ਸਕਦਾ ਅਠਾਈ ਅਕਤੂਬਰ ਵਾਲੇ ਦਿਨ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।